ਖਾ ਗਏ, ਹੱਕ ਤਾਂ ਖਾਈ, ਸਾਡੇ ਦਵਾਈਆਂ ਵੀ ਖਾ ਗਏ, ਸਾਡਾ ਕੁਝ ਛੱਡਣਾ ਹੀ ਨਹੀਂ, ਤੁਸੀਂ ਸਾਡੇ ਤਾਂ ਘਰਾਂ ਦੀਆਂ ਇੱਟਾਂ ਵੀ ਖਾ ਜਾਓਗੇ ਜਿਸ ਹਿਸਾਬ ਨਾਲ ਤੁਹਾਡੇ ਲੱਛਣ ਹੈ, ਠੀਕ ਹੈ, ਕਿਉਂਕਿ ਸਾਡੀ ਲਾਤ।
ਹਾਂਜੀ ਵੀਰਿਓ, ਕੁਲਵੰਤ ਸਿੰਘ ਧਾਲੀਵਾਲ ਜੀ, ਉਹਨਾਂ ਨੇ ਕੁਝ ਸੁਝਾਅ ਦਿੱਤੇ ਆ, ਜੇ ਤੇ ਆਪਾਂ ਮੰਨ ਲਾਂਗੇ ਤੇ ਵਧੀਆ ਰਵਾਂਗੇ, ਨਹੀਂ ਤੇ ਫਿਰ ਚੌਂ ਪੰਜੀ ਥਾਈਂ ਤੇ ਆਪਣਾ ਪਿੰਡ ਵੰਡੇ ਹੀ ਗਏ ਆ। ਤੇ ਬਾਕੀ ਤੁਸੀਂ ਆ ਵੀਡੀਓ ਸੁਣ ਕੇ ਦੇਖ ਲਓ।
ਇਹ ਤਾਂ ਯਾਰ ਕੋਈ ਦੀਨ ਮਜ਼ਹਬ ਵੀ ਨਹੀਂ ਇਹਨਾਂ ਦਾ। ਪਰਸੋਂ ਇੱਕ ਬੰਦਾ ਮੈਨੂੰ ਪਤਾ ਲੱਗਿਆ ਪਹਿਲਾਂ ਕਾਂਗਰਸ ਸੀ, ਫਿਰ ਆਪ ਚ ਆ ਗਿਆ, ਹੁਣ ਬੀਜੇਪੀ ਚ ਚਲਿਆ ਗਿਆ। ਤੁਹਾਡਾ ਇਹਨਾਂ ਨੇ ਕੀ ਕਰਨਾ ਹੈ? ਤੁਸੀਂ ਆਪ ਦੀ ਸਿਹਤ ਦਾ ਖੁਦ ਖਿਆਲ ਰੱਖਣਾ ਹੈ। ਇਹ ਤਾਂ ਛੜੱਪੇ ਮਾਰ ਮਾਰ ਤੁਰੇ ਜਾਂਦੇ ਆ ਵੀ ਹੁਣ ਆਹ ਪਾਰਟੀ ਦੀ ਹੈ ਨਹੀਂ, ਹੁਣ ਉਧਰ ਚੱਲਾਂ ਮੈਂ, ਉਧਰ ਚੱਲਾਂ। ਕਿਉਂ ਜਾਂਦੇ ਆ ਵੀ? ਕਰਪਸ਼ਨ। ਬੋਲੋ ਠੋਕ ਕੇ, ਲਿਖੋ ਇੱਥੇ, ਇਹ ਕਰਪਟ ਲੋਕ ਹੈ ਸਾਰੇ, ਇਹਨਾਂ ਤੋਂ ਪਾਸੇ ਹੋ ਜਾਓ।
ਠੀਕ ਆ ਜੀ।
ਤੁਸੀਂ ਆਪਦੇ ਘਰ ਸਾਂਭੋ ਤੇ ਪਿੰਡਾਂ ਨੂੰ ਇਕੱਠੇ ਰੱਖੋ। ਪਿੰਡ ਘੁੱਗ ਵਸਦਾ ਹੈ, ਗੁਰੂ ਸਾਹਿਬ ਪਿੰਡਾਂ 'ਚ ਹੈ, ਉਹ ਪਿੰਡਾਂ ਨੂੰ ਖਰਾਬ ਨਾ ਕਰਿਓ। ਮੈਨੂੰ ਤਾਂ ਲੱਗਦਾ ਯਾਰ ਕਿ ਪਿੰਡ ਚੌਂ ਥਾਈਂ ਹੋਣਗੇ। ਮੈਨੂੰ ਅੱਗੇ ਵੀ ਕਿਸੇ ਨੇ ਸਵਾਲ ਕੀਤਾ ਸੀ, ਕਿਉਂਕਿ ਇਹ ਕੈਂਸਰ ਹੈ ਰਾਜਨੀਤਿਕ ਪਾਰਟੀਆਂ। ਅੱਗੇ ਮੈਨੂੰ ਪੁੱਛਿਆ ਜਦੋਂ ਆਪ ਪਾਰਟੀ ਆਈ ਵੀ ਕੀ ਹੋਊ, ਮੈਂ ਕਿਹਾ ਯਾਰ ਮੈਨੂੰ ਇੰਨਾ ਤਾਂ ਪਤਾ ਨਹੀਂ ਕੀ ਹੋਊਗਾ, ਪਰ ਪਿੰਡ ਮੇਰਾ ਪਿੰਡ ਤਿੰਨੀ ਥਾਈਂ ਹੋ ਜੂ। ਕਹਿੰਦਾ ਉਹ ਕਿਵੇਂ? ਅਕਾਲੀ ਤੇ ਕਾਂਗਰਸੀ ਪਹਿਲਾਂ ਹੁੰਦੇ ਸੀ, ਫਿਰ ਆਪ ਵਾਲੇ ਆ ਗਏ, ਤਿੰਨੀ ਥਾਈਂ ਹੋ ਗਏ, ਹੁਣ ਬੀਜੇਪੀ ਵੀ ਆ ਗਈ, ਹੁਣ ਚੌਂ ਥਾਈਂ ਹੋ ਜਾਓਗੇ। ਰਿਜ਼ਲਟ ਕੋਈ ਨਹੀਂ, ਰਿਜ਼ਲਟ ਜ਼ੀਰੋ ਹੀ ਆਉਣਾ, ਪਰ ਪਿੰਡ ਮੇਰਾ ਘੁੱਗ ਵਸਦਾ ਗੁਰੂਆਂ ਪੀਰਾਂ ਦਾ, ਉਹ ਚੌਂ ਥਾਈਂ ਹੋ ਜਾਣਾ। ਨੋਟ ਕਰ ਲਓ, ਮੇਰੀਆਂ ਉਂਗਲਾਂ ਦੇਖ ਲਓ, ਜੇ ਨਾ ਹੋਇਆ ਤਾਂ ਮੈਨੂੰ ਕੁਲਵੰਤ ਸਿੰਘ ਨਾ ਕਿਹੋ। ਇਹ ਕੈਂਸਰ ਆ ਸਾਡੇ ਸਮਾਜ ਤੇ ਵੀ, ਠੀਕ ਹੈ। ਇਹਨਾਂ ਨੂੰ ਕੋਈ ਕੋਈ ਚੜੀ ਲੱਥੀ ਦੀ ਨਹੀਂ, ਕੋਈ ਤੁਸੀਂ ਮਰ ਜਾਓ, ਜਿਉਂ ਕੋ ਹਸਪਤਾਲ 'ਚ ਦਵਾਈ ਹੈਗੀ ਕਿ ਨਹੀਂ ਹੈਗੀ, ਇਹਨਾਂ ਨੂੰ ਕੋਈ ਚਿੰਤਾ ਨਹੀਂ।
ਬਿਲਕੁਲ ਠੀਕ।
ਇਹ ਤੁਹਾਡੇ ਨਾਲ ਜਦੋਂ ਤੁਹਾਡੀ ਮਾਂ ਮਰ ਜਾਂਦੀ ਹੈ ਫਿਰ ਭੋਗ ਤੇ ਆਉਂਦੇ ਆ ਨਾ ਵੀ ਕੁਲਵੰਤ ਸਿੰਘ ਦੀ ਮਾਂ ਮਰ ਗਈ, ਚਿੱਟੇ ਝੱਗੇ ਪਜਾਮੇ ਪਾਏ ਹੁੰਦੇ, ਸੱਤ ਅੱਠ ਗੱਡੀਆਂ ਹੁੰਦੀਆਂ ਇਹਨਾਂ ਦੀਆਂ, ਹੂ ਹੂ ਕਰਦੇ ਆਉਂਦੇ ਆ। ਇਹਨਾਂ ਤੋਂ ਬਚੋ। ਕੀ ਕਰਾਉਣਾ ਇਹਨਾਂ ਤੋਂ ਆਪਾਂ? ਆਪੋ ਆਪਣੇ ਪਿੰਡ ਸਾਂਭੋ, ਸਿੰਪਲ ਬੰਦੇ, ਚੰਗੇ ਇਨਸਾਨਾਂ ਨੂੰ ਵੋਟ ਪਾਇਓ ਦੇਖ ਕੇ, ਠੀਕ ਹੈ।
ਵਾਹਿਗੁਰੂ।
ਐਂਡ ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ। ਥੋੜਾ ਮੈਂ ਗੁੱਸੇ 'ਚ ਬੋਲਿਆ ਇਸ ਲਈ ਤਾਂ ਯਾਰ ਦੁੱਖ ਆਉਂਦਾ ਹੈ, ਕਿਉਂਕਿ ਸਾਢੇ ਅਠਾਰਾਂ ਸਾਲ ਹੋ ਗਏ ਵਰਲਡ ਕੈਂਸਰ ਨੂੰ ਪੰਜਾਬ 'ਚ ਆਇਆ ਨੂੰ। ਅਸੀਂ ਕੁੱਤਿਆਂ ਵਾਂਗੂ ਸਾਡੀ ਹਾਲਤ ਹੋਈ ਪਈ ਹੈ, ਭੌਂਕਦੇ ਤੁਰੇ ਫਿਰਦੇ ਹਾਂ ਗਰਮੀ ਸਰਦੀ ਦੇ ਵਿੱਚ। ਤੇ ਜਦੋਂ ਇਹਨਾਂ ਦੇ ਹਾਲਾਤ ਦੇਖਦੇ ਹਾਂ ਸਾਡਾ ਦਿਲ ਦੁਖੀ ਹੁੰਦਾ, ਵੇਚ ਜਾਂਦੇ ਆ, ਖਾ ਜਾਂਦੇ ਆ, ਸਭ ਕੁਝ, ਦਵਾਈਆਂ ਖਾ ਜਾਂਦੇ ਆ, ਕੁਛ ਨਹੀਂ ਛੱਡਦੇ ਇਹ।
ਬਿਲਕੁਲ ਠੀਕ।
ਪਤਾ ਨਹੀਂ ਕਿਵੇਂ ਹਜਮ ਹੋ ਜਾਂਦਾ ਇਹਨਾਂ ਦਾ ਸਾਰਾ ਕੁਛ ਇਹਨਾਂ ਦੇ, ਠੀਕ ਹੈ। ਮਰ ਜਾਣਾ ਇੱਕ ਦਿਨ, ਮਰ ਜਾਣਾ ਇੱਕ ਦਿਨ ਆਪਾਂ ਸਭ ਨੇ, ਕਿਉਂ ਕਿਸੇ ਦੇ ਹੱਕ ਖਾਣੇ ਆ? ਇਹ ਮੇਰੀ ਮਿੰਨਤ ਹੈ ਤੁਹਾਡੇ ਅੱਗੇ, ਲੀਡਰੋ, ਬੰਦੇ ਬਣੋ ਐਂਡ ਥੋੜੀ ਜਿਹੀ ਚੰਗੀ ਸੋਚ ਰੱਖੋ। ਸਾਡੇ ਸਭ ਚੀਜ਼ ਸਾਡੇ ਖਾ ਗਏ, ਹੱਕ ਤਾਂ ਖਾਈ, ਸਾਡੇ ਦਵਾਈਆਂ ਵੀ ਖਾ ਗਏ, ਸਾਡਾ ਕੁਝ ਛੱਡਣਾ ਹੀ ਨਹੀਂ, ਤੁਸੀਂ ਸਾਡੇ ਤਾਂ ਘਰਾਂ ਦੀਆਂ ਇੱਟਾਂ ਵੀ ਖਾ ਜਾਓਗੇ ਜਿਸ ਹਿਸਾਬ ਨਾਲ ਤੁਹਾਡੇ ਲੱਛਣ ਹੈ, ਠੀਕ ਹੈ। ਕਿਉਂਕਿ ਸਾਡੀ ਔਲਾਦ ਭੱਜ ਗਈ, ਸਾਡੇ ਖਾਲੀ ਘਰ ਫਿਰ।